ਮੈਂ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ। ਮੈਂ ਦੀਵਾਲੀ ਦੀਆਂ ਇਲਾਕਾ ਵਾਸੀਆਂ ਨੂੰ, ਗੁਰਾਇਆ ਦੇ ਏਰੀਏ ਦੇ ਜਿੰਨੇ ਵੀ ਵਸਨੀਕ ਨੇ, ਸਾਰਿਆਂ ਨੂੰ ਦੀਵਾਲੀ ਦੀਆਂ ਜਿਹੜੀਆਂ ਉਹ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਨਾਲ ਸੁਚੇਤ ਵੀ ਕਰਦਾ ਕਿ ਇੱਕ ਦੀਵਾਲੀ ਜਿਹੜੀ ਆ, ਇਹ ਰੰਗੀਨ ਦੀਵਾਲੀ ਮਨਾਓ, ਪਟਾਕੇ ਨਾ ਚਲਾਓ। ਪਟਾਕੇ ਚਲਾਉਣ ਦੇ ਨਾਲ ਜਿਹੜਾ ਇਹ ਪ੍ਰਦੂਸ਼ਣ ਜਿਹੜਾ ਫੈਲਦਾ ਆ, ਉਤੋਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ, ਜਿਵੇਂ ਦਮਾ ਹੋਇਆ, ਸਾਹ ਦੀ ਪ੍ਰੋਬਲਮ ਹੋਈ, ਹੋਰ ਕਈ ਬਿਮਾਰੀਆਂ ਨੂੰ ਆਪਾਂ ਜਿਹੜਾ ਇਹ ਦਾਅਵਾ ਦਿੰਦੇ ਆ। ਇਸ ਕਰਕੇ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਗ੍ਰੀਨ ਦੀਵਾਲੀ ਮਨਾਓ ਔਰ ਜਿਹੜੇ ਵੀ ਇੱਥੇ ਇਲਾਕਾ ਨਿਵਾਸੀ ਨੇ, ਇੱਕ ਜਿਹੜਾ ਰਾਤ ਦੇ ਵੇਲੇ ਜਿਹੜਾ ਆਪਣੇ ਘਰਾਂ 'ਚ, ਆਪਣੇ ਆਸ-ਪਾਸ, ਆਪਣੇ ਜਿਹੜਾ ਤੁਹਾਡਾ ਮਤਲਬ ਕਿ ਤੁਹਾਡੀ ਕੀਮਤੀ ਚੀਜ਼ਾਂ ਨੇ, ਉਹਨਾਂ ਦਾ ਖਿਆਲ ਰੱਖਿਓ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਨੇ ਚੋਰੀਆਂ ਵਗੈਰਾ ਬਹੁਤ ਹੁੰਦੀਆਂ ਨੇ। ਇੱਥੇ ਇਹਨਾਂ ਤੋਂ ਸੁਚੇਤ ਰਹੋ ਤੇ ਬਾਕੀ ਦੀਵਾਲੀ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ।